ਇਹ ਬੰਦਾ ਕੋਈ ਜਥੇਦਾਰੀ ਦੇ ਲਾਇਕ ਹੈ?
ਜੀ।
ਇਹਨੂੰ ਜਥੇਦਾਰ ਕੌਣ ਮੰਨਦਾ? ਇਹਨੂੰ ਕਿਹਨੇ ਜਥੇਦਾਰ ਕਹਿਤਾ? ਅਸੀਂ ਤੇ ਇਹਨੂੰ ਜਥੇਦਾਰ ਨਾ ਕਿਹਾ ਤੇ ਨਾ ਮੰਨਾਂਗੇ ਤੇ ਨਾ ਹੈਗਾ।
ਜੀ।
ਇਹ ਇਹ ਬਾਦਲ ਦਾ ਚੱਪਲ ਚੁੱਕਿਆ ਤੇ ਚੱਪਲ ਚੱਟਿਆ, ਇਹ ਜਥੇਦਾਰ ਨਹੀਂ ਹੈ।
ਜੀ।
ਇਹ ਕਿਸੇ ਦੇ ਅੱਗੇ ਵਿਕਣਾ ਨਹੀਂ, ਕਿਸੇ ਦੇ ਅੱਗੇ ਝੁਕਣਾ ਨਹੀਂ, ਆਪਣੇ ਆਪਣੇ ਹੱਕ ਲਵਾਂਗੇ।
ਜੀ।
ਜੇ ਸਾਡੀ ਕਮੇਟੀ ਦੇ ਇਲੈਕਸ਼ਨ ਨਹੀਂ ਹੋਣਗੇ ਤੇ ਇਹਨਾਂ ਦੇ ਇਲੈਕਸ਼ਨ ਵੀ ਅਸੀਂ ਨਹੀਂ ਹੋਣ। ਗੁਰੂ ਘਰ ਦਾ ਪੈਸਾ, ਗੁਰੂ ਘਰ ਦੀ ਜ਼ਮੀਨ ਤੇ ਮਾਲਕ ਉਹਦਾ ਬਾਦਲ। ਗੁਰੂ ਘਰ ਦਾ ਪੈਸਾ ਇਸ ਤਰ੍ਹਾਂ ਬੋਰੀਆਂ ਦੀਆਂ ਬੋਰੀਆਂ ਪੈਸਾ, ਪਹਿਲਾਂ ਇਹਦੇ ਪਿਓ ਨੇ ਉੱਥੇ ਮੀਰੀ ਪੀਰੀ ਅਕੈਡਮੀ ਚ ਇੱਕ ਅਰਬ ਰੁਪਈਆ ਲਵਾਇਆ, ਉਹ ਕਿਸੇ ਅਰਥ ਨਹੀਂ। ਇੱਕ ਇਹਨਾਂ ਨੇ ਹੋਰ ਗੁਨਾਹ ਕੀਤਾ ਜਿਹੜਾ ਸੁਖਬੀਰ ਬਾਦਲ ਨੇ ਕਮੇਟੀ ਨੂੰ ਉਪਦੇਸ਼ ਦੇ ਕੇ ਦਿੱਲੀ ਦੇ ਵਿੱਚ ਪੈਂਤੀ ਕਰੋੜ ਦਾ ਇੱਕ ਪਲਾਟ ਲਿਆ।
ਜੀ।
ਪ੍ਰਬੰਧਕ ਕਮੇਟੀ ਦਾ ਮੈਂਬਰ ਹੈ ਬਾਬਾ ਗੁਰਿੰਦਰ ਸਿੰਘ ਬਾਬਾ ਬੰਬੇ ਦਾ, ਦਾੜੀ ਕਾਲੀ ਕਰਦਾ ਹੈ ਤੇ ਭਾਜਪਾ ਦਾ ਉਹ ਖਾਸ ਬਸ਼ਿੰਦਾ ਹੈ ਤੇ ਇੱਕ ਤੇ ਪੂਰਾ ਲੁੱਟਣ ਡਿਆ ਖਾਲਸਾ ਕਾਲਜ ਬੰਬੇ ਨੂੰ।
ਹਾਂਜੀ। ਸੋ ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਦੋਸਤੋ, ਮੈਂ ਅੱਜ ਪਹੁੰਚਿਆ ਲੁਧਿਆਣਾ ਦੇ ਵਿੱਚ, ਸਾਹਨੇਵਾਲਾ ਜਗ੍ਹਾ ਹੈਗੀ ਹੈ, ਜਿੱਥੇ ਕਿ ਗੁਰਦੁਆਰਾ ਸਾਹਿਬ ਰੇਰੂ ਸਾਹਿਬ ਹੈਗੇ। ਸੋ ਉੱਥੇ ਸਿੰਘ ਸਾਹਿਬ ਨੇ ਅੱਜ ਮੀਟਿੰਗ ਕੀਤੀ ਹੈ, ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਨੇ। ਸੋ ਜਿਸ ਤਰ੍ਹਾਂ ਪ- ਪੰਜਾਬ ਦੇ ਮੁੱਦੇ ਹੈਗੇ ਨੇ ਜਾਂ ਸਿੱਖ ਧਰਮ ਦੇ ਮੁੱਦੇ ਹੈਗੇ ਨੇ, ਮਸਲੇ ਜਿਹੜੇ ਬਹੁਤ ਹੀ ਗੰਭੀਰ ਨੇ। ਪਿਛਲੇ ਸਮੇਂ ਤੋਂ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਸੀ ਜਾਂ ਖੇਤਰੀ ਪਾਰਟੀਆਂ ਸੀ, ਜਿਨ੍ਹਾਂ ਨੇ ਸਿੱਖ ਕੌਮ ਦੇ ਅਦਾਰਿਆਂ ਤੇ ਕਬਜ਼ੇ ਕੀਤੇ ਹੋਏ ਨੇ, ਜਿਹੜਾ ਪੈਸਾ ਸੀਗਾ ਸੰਗਤ ਦਾ ਕਰੋੜਾਂ ਅਰਬਾਂ ਰੁਪਏ ਦੇ ਮੁਤਾਬਕ, ਸੋ ਉਹ ਪੈਸਾ ਜਿਹੜਾ ਸੰਗਤਾਂ ਦੇ ਵਿੱਚ, ਅਦਾਰਿਆਂ ਦੇ ਵਿੱਚ ਲੱਗਿਆ ਨਹੀਂ ਹੈਗਾ ਸਹੀ ਜਗ੍ਹਾ ਤੇ, ਉਸ ਮੁੱਦੇ ਨੂੰ ਲੈ ਕੇ ਭਾਈ ਸਾਹਿਬ ਤੁਰੇ ਹੋਏ ਨੇ, ਸੰਗਤਾਂ ਦੇ ਵਿੱਚ ਵਿਚਰਦੇ ਨੇ ਪਿੰਡ ਪਿੰਡ, ਸ਼ਹਿਰ ਸ਼ਹਿਰ। ਸੋ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਧੰਨਵਾਦ ਜੀ, ਧੰਨਵਾਦ।
ਭਾਈ ਸਾਹਿਬ ਜੀ, ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਸਿੱਖ ਕੌਮ ਦੇ ਅਦਾਰੇ ਹੈਗੇ ਨੇ, SGPC ਦੀ ਗੱਲ ਕਰੀਏ, ਅਕਾਲ ਤਖਤ ਸਾਹਿਬ ਹੈਗੇ ਨੇ, ਬੜੇ ਲੰਬੇ ਸਮੇਂ ਤੋਂ ਜਿਹੜੀ ਖੇਤਰੀ ਪਾਰਟੀ ਸੀਗੀ ਸ਼੍ਰੋਮਣੀ ਅਕਾਲੀ ਦਲ ਕਾਬਜ ਹੈਗੀ ਸੀਗੀ, ਤੁਸੀਂ ਉਹਦੇ ਤੇ ਬੜੇ ਅਹ, ਬੜੇ ਬੇਬਾਕੀ ਦੇ ਨਾਲ ਬੋਲਦੇ ਹੋ, ਕੋਈ ਗੱਲ ਕਰਦੇ ਹੈਗੇ ਹੋ। ਸੋ ਜਿਹੜਾ ਕਬਜ਼ਾ ਉਹਨਾਂ ਦੇ ਕੀਤਾ ਹੋਇਆ ਹੈ, ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜਾ ਇਹ SGPC ਦਾ ਇੱਕ ਤਾਂ ਇਲੈਕਸ਼ਨ ਵੀ ਵਿੱਚ ਅੜਿਆ ਹੋਇਆ ਹੈ, ਕਦੋਂ ਤੱਕ ਇਲੈਕਸ਼ਨ ਹੋਵੇਗਾ? ਪਹਿਲਾਂ ਉਸ ਬਾਰੇ ਜਾਣਕਾਰੀ ਦਰਸ਼ਕਾਂ ਨੂੰ ਦਿਓ ਜੀ।
ਅਸਲ 'ਚ ਕਬਜ਼ਾ ਅਕਾਲੀ ਦਲ ਦਾ ਨਹੀਂ, ਕਬਜ਼ਾ ਇੱਕ ਪਰਿਵਾਰ ਦਾ, ਬਾਦਲ ਪਰਿਵਾਰ ਦਾ।
ਜੀ ਜੀ ਜੀ।
ਤੇ ਬਾਦਲ ਪਰਿਵਾਰ ਦਾ ਕਬਜ਼ਾ ਹੋਣ ਕਰਕੇ ਅੱਜ ਉਸ ਕਬਜ਼ੇ ਨੇ ਨਾ ਤੇ ਕਮੇਟੀ ਦੇ ਪੱਲੇ ਕੁਛ ਛੱਡਿਆ, ਨਾ ਅਕਾਲੀ ਦਲ ਦੇ ਪੱਲੇ ਕੁਛ ਛੱਡਿਆ, ਨਾ ਅਕਾਲ ਤਖਤ ਦੇ, ਨਾ ਸਾਡੀਆਂ ਪਰੰਪਰਾਵਾਂ ਦੇ, ਸਾਡੇ ਸਿਧਾਂਤ ਦੇ, ਨਾ ਗੁਰੂ ਦੀ ਗੋਲਕ ਦੇ, ਨਾ ਜਾਇਦਾਦਾਂ ਦੇ।
ਜੀ ਭਾਈ ਸਾਹਿਬ।
ਜਾਇਦਾਦਾਂ ਜਿਹੜੀਆਂ ਨੇ ਬਹੁਤ ਕੌਡੀਆਂ ਦੇ ਭਾਅ ਨਿਲਾਮ ਹੋ ਰਹੀਆਂ ਨੇ ਤੇ ਸੋਨੇ ਤੋਂ ਵੀ ਚਾਰ ਚਾਰ ਗੁਣਾ ਕੀਮਤ ਤੇ ਖਰੀਦੀਆਂ ਜਾ ਰਹੀਆਂ ਨੇ।
ਜੀ ਭਾਈ ਜੀ।
ਪੈਸੇ ਖਰੀਦਣਾ ਤੇ ਵੇਚਣਾ ਜਿਹੜਾ ਉਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਪੈਸਾ ਵਿੱਚੋਂ ਕਿਵੇਂ ਕੱਢਿਆ ਜਾਵੇ। ਇੱਕ ਇਹਨਾਂ ਨੇ ਹੋਰ ਗੁਨਾਹ ਕੀਤਾ ਜਿਹੜਾ ਸੁਖਬੀਰ ਬਾਦਲ ਨੇ ਕਮੇਟੀ ਨੂੰ ਉਪਦੇਸ਼ ਦੇ ਕੇ ਦਿੱਲੀ ਦੇ ਵਿੱਚ ਪੈਂਤੀ ਕਰੋੜ ਦਾ ਇੱਕ ਪਲਾਟ ਲਿਆ।
ਜੀ। ਜੀ
ਸੱਤ ਨੰਬਰ ਦਾ ਪਲਾਟ ਆ, ਸੱਤ ਨੰਬਰ ਪਲਾਟ ਨੰਬਰ ਸੱਤ ਆ ਤੇ ਸਾਊਥ ਪਟੇਲ ਨਗਰ ਦੇ ਵਿੱਚ ਉੱਥੇ ਆਪਣਾ ਇਹ ਦਫ਼ਤਰ ਬਣਾਉਣਗੇ ਅਕਾਲੀ ਦਲ ਦਾ ਤੇ ਨਾਲ ਬਣਾਉਣਗੇ ਇੱਕ ਗੈਸਟ ਹਾਊਸ ਇਹ ਗੁਰੂ ਘਰ ਦਾ ਪੈਸਾ ਇਸ ਤਰ੍ਹਾਂ ਬੋਰੀਆਂ ਦੀਆਂ ਬੋਰੀਆਂ ਪੈਸਾ, ਪਹਿਲਾਂ ਇਹਦੇ ਪਿਓ ਨੇ ਉੱਥੇ ਮੀਰੀ ਪੀਰੀ ਅਕੈਡਮੀ ਚ ਇੱਕ ਅਰਬ ਰੁਪਈਆ ਲਵਾਇਆ, ਉਹ ਕਿਸੇ ਅਰਥ ਨਹੀਂ, ਕਿਉਂਕਿ ਉੱਥੇ ਉਹਨਾਂ ਨੂੰ ਮੈਡੀਕਲ ਕਾਲਜ ਦੀ ਲਾਇਸੈਂਸ ਨਹੀਂ ਮਿਲ ਰਿਹਾ ਲਾਇਸੈਂਸ ਇਸ ਕਰਕੇ ਨਹੀਂ ਮਿਲ ਰਿਹਾ ਕਿਉਂਕਿ ਉਹ ਵਿਅਕਤੀਗਤ ਇੱਕ ਵਿਅਕਤੀ ਦੇ ਨਾਂ ਤੇ ਆ।
ਜੀ ਭਾਈ। ਜੀ। ਜੀ।
ਵਿਅਕਤੀ ਦਾ ਨਾਂ ਇਸ ਤਰ੍ਹਾਂ ਕਿ ਨੜਿਨਵੇਂ ਸਾਲ ਦੀ ਲੀਜ਼ ਤੇ ਪ੍ਰਕਾਸ਼ ਸਿੰਘ ਬਾਦਲ ਨੇ ਉਹ ਜ਼ਮੀਨ ਲਈ ਹੋਈ ਹੈ, ਉਹਦਾ ਟਰਸਟ ਬਣਾਇਆ, ਉਹਦਾ ਮੁਖੀ ਆਪ ਹੈ, ਇਸ ਕਰਕੇ ਉਹ ਸਰਕਾਰ ਇਹਨੂੰ ਲਾਇਸੈਂਸ ਨਹੀਂ ਦੇ ਰਹੀ।
ਜੀ।
ਉਹਦੇ ਤੇ ਅਠਾਰਾਂ ਤੱਕ ਦੋ ਹਜ਼ਾਰ ਅਠਾਰਾਂ ਤੱਕ ਆਰ ਟੀ ਆਈ ਪਾ ਕੇ ਅਸੀਂ ਹਿਸਾਬ ਲਿਆ ਤੇ ਉਹ ਕਮੇਟੀ ਨੇ ਦੱਸਿਆ ਕਿ ਇਹਦੇ ਵਿੱਚ ਤਕਰੀਬਨ ਅਠਾਹਠ ਕਰੋੜ ਰੁਪਈਆ ਲੱਗ ਚੁੱਕਾ ਕਮੇਟੀ ਦਾ। ਉਦੋਂ ਬਾਅਦ ਹਰੇਕ ਸਾਲ ਅੱਠ ਕਰੋੜ, ਸਾਢੇ ਅੱਠ ਕਰੋੜ ਕੱਢਿਆ ਜਾ ਰਿਹਾ ਉੱਥੇ ਦੇ ਖਰਚਿਆਂ ਲਈ, ਤਨਖਾਹਾਂ ਲਈ, ਉਹ ਕਮੇਟੀ ਖਰਚ ਕਰ ਰਹੀ ਹੈ।
ਜੀ।
ਗੁਰੂ ਘਰ ਦਾ ਪੈਸਾ, ਗੁਰੂ ਘਰ ਦੀ ਜ਼ਮੀਨ ਤੇ ਮਾਲਕ ਉਹਦਾ ਬਾਦਲ।
ਜੀ।
ਇਸ ਤਰ੍ਹਾਂ ਹੀ ਇਹ ਪੈਂਤੀ ਕਰੋੜ ਦਾ ਪਲਾਟ ਲੈ ਲਿਆ ਨਾ ਦਿੱਲੀ 'ਚ, ਉੱਥੇ ਹੁਣ ਅਕਾਲੀ ਦਲ ਦਾ ਦਫ਼ਤਰ ਬਣਾਉਣਗੇ ਤੇ ਗੈਸਟ ਹਾਊਸ ਬਣਾਉਣਗੇ। ਤੇ ਉਹ ਜਿਹੜਾ ਅਕਾਲੀ ਦਲ ਦਾ ਦਫ਼ਤਰ, ਉਹ ਅਕਾਲੀ ਦਲ ਇੱਕ ਪਰਿਵਾਰ ਦਾ ਇੱਕ ਹੈਗਾ। ਜਿਸ ਤਰ੍ਹਾਂ ਅੱਜ ਵੀ ਤੁਸੀਂ ਦੇਖੋ ਕਿੰਨੀ ਢੀਠਤਾਈ ਨਾਲ ਸਾਰੀ ਪਾਰਟੀ ਇੱਕ ਪਾਸੇ ਜੂਝਦੀ ਪਈ ਆ, ਮਰੀ ਪਈ ਆ, ਕਿਸੇ ਥਾਂ ਤੇ ਲੋਕੀ ਉਹਨਾਂ ਨੂੰ ਝੱਲਦੇ ਨਹੀਂ, ਪਰ ਇਹ ਕਹਿੰਦਾ ਕਿ ਨਹੀਂ ਪ੍ਰਧਾਨ ਹੋਊਗਾ ਤੇ ਮੈਂ ਹੀ ਹੋਊਂਗਾ, ਹੋਰ ਕੋਈ ਨਹੀਂ ਹੋਊਗਾ। ਤੇ ਜਿਹੜਾ ਡੈਮੋਕ੍ਰੇਸੀ ਖਤਮ ਹੋ ਗਈ ਹੈ, ਇੱਕ ਜਿਹੜੀ ਗੁੰਡਾਗਰਦੀ ਕਹਿ ਲਓ ਤੁਸੀਂ ਇਹ ਇਹ ਪਿਓ ਪੁੱਤਾਂ ਦੀ, ਉਹਨੇ ਸਾਡਾ ਚਾਲੀ ਕੁ ਸਾਲ ਤੋਂ ਬਹੁਤ ਨੁਕਸਾਨ ਕੀਤਾ ਤੇ ਅਜੇ ਵੀ ਕਰੀ ਜਾ ਰਹੇ ਇਹਨਾਂ ਦੇ ਇਹਦੇ ਵਾਸਤੇ ਅਸੀਂ ਸਿੱਖ ਸੰਗਤਾਂ ਨੂੰ, ਮੈਂ ਲੰਬੇ ਸਮੇਂ ਤੋਂ ਪਿੰਡਾਂ ਜਾ ਕੇ ਜਿਹੜਾ ਪ੍ਰੇਰਦਾ ਆ ਰਿਹਾ, ਉਹ ਅਸੀਂ ਅੱਜ ਇੱਕ ਤੇ ਸਾਰਿਆਂ ਨੂੰ ਬੁਲਾਇਆ ਸੀ ਜਿਨ੍ਹਾਂ ਦੇ ਕੋਲ ਮੈਂ ਜਾਂਦਾ ਰਿਹਾ।
ਜੀ।
ਅਸੀਂ ਜਿੰਨੇ ਕੁ ਹਲਕਿਆਂ 'ਚ ਕੰਮ ਕੀਤਾ ਉਹਨਾਂ ਸਾਰਿਆਂ ਨੂੰ ਬੁਲਾਇਆ ਸੀ ਕਿ ਅੱਗੇ ਤੁਸੀਂ ਕਿਵੇਂ ਕਰਨਾ। ਅਸੀਂ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਜਿਹੜੇ ਆ ਭਾਜਪਾ ਜਿਹੜੇ ਆਪਣੀ ਸਹੂਲਤ ਅਨੁਸਾਰ ਕਰਾਉਣਾ ਚਾਹੁੰਦੀ ਆ ਤੇ ਉਹ ਸੋਚਦੀ ਆ ਕਿ ਸਾਡਾ ਕਬਜ਼ਾ ਕਿਵੇਂ ਆਵੇ, ਜਿਵੇਂ ਦਿੱਲੀ ਤੇ ਆ, ਜਿਵੇਂ ਹਰਿਆਣਾ 'ਚ ਆ, ਜਿਵੇਂ ਤਖਤ ਹਜੂਰ ਸਾਹਿਬ ਤੇ ਆ, ਜਿਸ ਤਰ੍ਹਾਂ ਪਟਨਾ ਸਾਹਿਬ ਤੇ ਆ, ਇਸ ਤਰ੍ਹਾਂ ਉਹ ਦਿੱਲੀ 'ਚ। ਤੇ ਅਸੀਂ ਸਿੱਖ ਸੰਗਤਾਂ ਨੂੰ ਇਹ ਕਿ ਸਬਰ ਨਾਲ ਰਹੋ, ਸੰਤੋਖ ਨਾਲ ਰਹੋ, ਗੁਰੂ ਨਾਲ ਵਫਾ ਰੱਖੋ, ਗੁਰੂ ਖਾਲਸੇ ਨਾਲ ਵਫਾ ਰੱਖੋ, ਗੁਰੂ ਗ੍ਰੰਥ ਤੇ ਪੰਥ ਨਾਲ ਵਫਾ ਰੱਖੋ, ਕਿਤੇ ਕੁਛ ਨਹੀਂ ਜਾਂਦਾ, ਸਾਰਾ ਕੁਛ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਚਰਨਾਂ 'ਚ ਹੋਊਗਾ। ਅਸੀਂ ਕਿਸੇ ਦੇ ਅੱਗੇ ਵਿਕਣਾ ਨਹੀਂ, ਕਿਸੇ ਦੇ ਅੱਗੇ ਝੁਕਣਾ ਨਹੀਂ ਆਪਣੇ ਆਪਣੇ ਹੱਕ ਲਵਾਂਗੇ।
ਜੀ।
ਜੇ ਸਾਡੀ ਕਮੇਟੀ ਦੇ ਇਲੈਕਸ਼ਨ ਨਹੀਂ ਹੋਣਗੇ ਤੇ ਇਹਨਾਂ ਦੇ ਇਲੈਕਸ਼ਨ ਵੀ ਅਸੀਂ ਨਹੀਂ ਹੋਣ ਦਿਆਂਗੇ ਜਿਹੜੇ ਇਲੈਕਸ਼ਨਾਂ 'ਚ ਇਹ ਆਪਣੀਆਂ ਸਰਕਾਰਾਂ ਬਣਾਉਂਦੇ
ਜੀ, ਜੀ। ਭਾਈ ਸਾਹਿਬ, ਸਵਾਲ ਹੈਗਾ ਵੀ ਜਿਸ ਤਰ੍ਹਾਂ ਸਿੱਖ ਸੰਗਤ ਹੈਗੀ ਜਾਂ ਸਿੱਖ ਕੌਮ ਦੇ ਲੋਕ ਹੈਗੇ ਨੇ, ਕਈ ਗਰੀਬ ਪਰਿਵਾਰ ਹੈਗੇ ਨੇ ਜਿਨ੍ਹਾਂ ਦਾ ਲੋੜਵੰਦ ਖਰਚਾ ਚੱਲਦਾ ਨਹੀਂ ਹੈਗਾ, ਸੋ ਕਈ ਪਰਿਵਾਰ ਇਹੋ ਜਿਹੇ ਹੈਗੇ ਨੇ ਜਿਹੜੇ ਈਸਾਈ ਧਰਮ ਦੇ ਵਿੱਚ ਜਾ ਚੁੱਕੇ ਨੇ, ਸੋ ਉਹਨਾਂ ਦਾ ਵਾਪਸ ਆਉਣਾ ਕਿਵੇਂ ਲੱਗਦਾ ਤੁਹਾਨੂੰ?
ਅਸੀਂ ਦੇਖੋ ਜੀ, ਵਾਪਸ ਆਉਣ ਦਾ ਤੇ ਮੈਂ ਕਹਿ ਨਹੀਂ ਸਕਦਾ, ਪਰ ਜਿਹੜੇ ਜਾ ਰਹੇ ਨੇ ਉਹ ਪ੍ਰਬੰਧਕ ਕਮੇਟੀ ਦੀ ਕਿਰਪਾ ਨਾਲ ਜਾ ਰਹੇ ਨੇ ਪ੍ਰਬੰਧਕ ਕਮੇਟੀ ਦੇਖੋ ਨਾ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਪੈਂਤੀ ਕਰੋੜ ਰੁਪਏ ਦਾ ਪਲਾਟ ਖਰੀਦਿਆ, ਜਿਹਦਾ ਕੋਈ ਮਤਲਬ ਨਹੀਂਗਾ।
ਜੀ।
ਪ੍ਰਬੰਧਕ ਕਮੇਟੀ ਨੂੰ ਉਹ ਪਲਾਟ ਨਹੀਂ ਚਾਹੀਦਾ ਉਹ ਪਲਾਟ ਲਿਆ ਅਕਾਲੀ ਦਲ ਵਾਸਤੇ, ਸੁਖਬੀਰ ਬਾਦਲ ਵਾਸਤੇ, ਜਿਹੜਾ ਦਿੱਲੀ ਜਾ ਕੇ ਤੇ ਨਵੇਂ ਸਿਰੋਂ ਪਾਰਟੀ ਬਣਾ ਸਕੇ, ਕਿਉਂਕਿ ਉਹਦੀ ਪਾਰਟੀ ਸਾਰੀ ਵਿਕ ਚੁੱਕੀ ਆ, ਉਹਦੀ ਪਾਰਟੀ ਸਾਰੀ ਭਾਜਪਾ ਲੈ ਗਈ।
ਜੀ
ਭਾਜਪਾ ਹੁਣ ਇਹਨਾਂ ਨੂੰ ਗੁਰਦੁਆਰਿਆਂ 'ਚ ਥਾਂ ਨਹੀਂ ਦਿੰਦੀ। ਇਹ ਹੁਣ ਆਪਣੀ ਉੱਥੇ ਥਾਂ ਬਣਾਉਣ ਲਈ ਪੈਂਤੀ ਕਰੋੜ ਇਹਨਾਂ ਗੁਰੂ ਘਰ ਦਾ ਖਰਚ ਕਰਤਾ। ਇਹ ਗਰੀਬ ਬੱਚਿਆਂ ਤੇ ਖਰਚ ਹੋ ਸਕਦਾ, ਗਰੀਬ ਲੋਕਾਂ ਤੇ ਹੋ ਸਕਦਾ, ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਪੈਸਾ ਖਰਚ ਹੋਵੇ ਤੇ ਕਿਉਂ ਈਸਾਈ ਬਣ ਗਏ?
ਜੀ।
ਇਸ ਕਰਕੇ ਜਿਹੜੀਆਂ ਕਮੀਆਂ ਨੇ ਉਹ ਪ੍ਰਬੰਧਕ ਕਮੇਟੀ 'ਚ ਕਮੀਆਂ ਨੇ, ਸਾਡੇ ਸਿੱਖਾਂ 'ਚ ਕੋਈ ਕਮੀਆਂ ਨਹੀਂ। ਅੱਜ ਹਰੇਕ ਬੰਦਾ ਚਾਹੁੰਦਾ ਕਿ ਮੇਰੇ ਬੱਚੇ ਮਜ਼ਦੂਰੀ ਨਾ ਕਰਨ, ਮੇਰੇ ਬੱਚੇ ਕਿਤੇ ਨੌਕਰੀ ਕਰਨ, ਤੇ ਨੌਕਰੀ ਤਾਂ ਹੀ ਕਰਨਗੇ ਜੇ ਐਜੂਕੇਸ਼ਨ ਹੋਊਗੀ, ਜੇ ਪੜ੍ਹਾਈ ਹੋਊਗੀ। ਤੇ ਉਸ ਵਜ੍ਹਾ ਕਰਕੇ ਉਸ ਵਜ੍ਹਾ ਕਰਕੇ ਸਾਰਾ ਕੁਝ ਜਿਹੜਾ ਸਿਸਟਮ ਜਿਹੜਾ ਤਹਿਸ ਨਹਿਸ ਹੋਇਆ, ਪਰ ਇਸ ਪਰਿਵਾਰ ਨੂੰ ਲੱਗਦੀ ਨਹੀਂ।
ਜੀ ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ sgpc ਦੇ ਅਦਾਰੇ ਕਈ ਸਕੂਲ ਖੁੱਲੇ ਹੋਏ ਨੇ ਬੱਚਿਆਂ ਨੂੰ ਸਿੱਖਿਆ ਦੇਣ ਵਾਸਤੇ, ਫ੍ਰੀ ਸਿੱਖਿਆ। ਸੋ ਉਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਵੇਖਿਆ ਜਾਵੇ ਤਾਂ ਫ੍ਰੀ ਸਿੱਖਿਆ ਦੇਣ ਵਾਸਤੇ ਅੰਮ੍ਰਿਤਧਾਰੀ ਬੱਚਿਆਂ ਨੂੰ ਪਹਿਲ ਦਿੱਤੀ ਗਈ ਸੀ, ਲੇਕਿਨ ਅੰਮ੍ਰਿਤਧਾਰੀ ਬੱਚਿਆਂ ਨੇ ਉੱਥੇ ਐਡ- ਐਡਮਿਸ਼ਨਾਂ ਕਰਾਈਆਂ, ਬਾਅਦ ਵਿੱਚ ਉਹਨਾਂ ਨੇ ਫੀਸਾਂ ਵੀ ਲੈਣੀ ਸ਼ੁਰੂ ਕਰਤੀਆਂ।
ਇੱਕ ਇਹਨਾਂ ਐਲਾਨ ਕੀਤਾ ਕਿ ਜਿਹੜੇ ਅੰਮ੍ਰਿਤਧਾਰੀ ਬੱਚੇ ਹੋਣਗੇ ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ, ਤੇ ਬੱਚਿਆਂ ਨੇ ਬੜੇ ਸ਼ੌਕ ਨਾਲ ਅੰਮ੍ਰਿਤਪਾਨ ਕੀਤੇ।
ਜੀ ਜੀ
ਫਿਰ ਉਹ ਜਦੋਂ ਬੱਚਿਆਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਅੰਮ੍ਰਿਤਧਾਰੀ ਹਾਂ, ਸਾਡੇ ਪੈਸੇ ਮਾਫ ਕਰੋ, ਫੀਸ ਮਾਫ ਕਰੋ, ਫਿਰ ਇਹ ਇਹਨਾਂ ਨੇ ਇਹ ਸ਼ਰਤ ਰੱਖਤੀ ਵੀ ਤੁਹਾਡਾ ਪਿਓ ਵੀ ਅੰਮ੍ਰਿਤਧਾਰੀ ਹੋਵੇ, ਇਹਦਾ ਸਰਟੀਫਿਕੇਟ ਲਿਆਓ।
ਜੀ।
ਇਹ ਗੁਰਮਤਿ ਦੇ ਵਿੱਚ ਇਹ ਗੱਲਾਂ ਚੱਲਦੀਆਂ ਨੇ। ਅੱਜ ਅਸੀਂ ਕਿਵੇਂ ਕਹਿ ਸਕਦੇ ਹਾਂ ਪ੍ਰਹਲਾਦ ਨੂੰ ਕਿ ਆਪਣੇ ਪਿਓ ਦਾ ਹਰਨਾਕਸ਼ ਦਾ ਸਰਟੀਫਿਕੇਟ ਲੈ, ਪਿਓ ਵੀ ਪ੍ਰਮਾਤਮਾ ਦਾ ਭਗਤ ਸੀ।
ਜੀ।
ਇਹ ਗੱਲਾਂ ਚੱਲਦੀਆਂ ਨਹੀਂ ਸਾਡੇ 'ਚ। ਤੁਸੀਂ ਝੂਠੇ ਵਾਅਦੇ ਕਰਕੇ ਗਰੀਬ ਬੱਚਿਆਂ ਨੂੰ ਉਹਨਾਂ ਨੂੰ ਜਲੀਲ ਕਰ ਰਹੇ ਹੋ। ਇਹ ਸਾਡਾ ਕੋਈ ਅਦਾਰਾ ਚੱਲਦਾ ਹੀ ਨਹੀਂ। ਸੱਚੀ ਗੱਲ ਤੇ ਇਹ ਹੈ ਕਿ ਸਾਰੇ ਅਦਾਰੇ ਬੰਦ ਪਏ ਨੇ, ਪੈਸੇ ਤਨਖਾਹਾਂ ਪ੍ਰੋਫੈਸਰਾਂ ਦੀਆਂ ਦੇਣ ਵਾਲੀਆਂ ਕਾਲਜਾਂ ਦੇ ਵਿੱਚ, ਸਕੂਲ ਸਾਡੇ ਚੱਲਦੇ ਨਹੀਂ। ਸਕੂਲ ਚੱਲ ਰਹੇ ਨੇ ਈਸਾਈ ਭਰਾਵਾਂ ਦੇ, ਸਕੂਲ ਚੱਲ ਰਹੇ ਨੇ ਆਰੀਆ ਸਮਾਜੀਆਂ ਦੇ, ਜਿਨ੍ਹਾਂ ਦੇ ਰਿਜ਼ਲਟ ਨੇ, ਜਿਨ੍ਹਾਂ ਦੇ ਜਿਹੜੇ ਸੈਂਟ ਪਰਸੈਂਟ ਚੰਗੇ ਨੰਬਰ ਲੈ ਕੇ ਆਉਂਦੇ ਨੇ, ਉਹਨਾਂ ਦੇ ਇਹ ਵਨ ਸੈਕਿੰਡ ਥਰਡ ਨੰਬਰ ਆਉਂਦੇ ਨੇ, ਉਹਨਾਂ ਨੂੰ ਬੱਚਿਆਂ ਨੂੰ ਨੰਬਰ ਮਿਲਦੇ ਨੇ, ਉਹਨਾਂ ਨੂੰ ਕਾਲਜਾਂ 'ਚ ਰਿਲੀਫ ਮਿਲਦੀ ਆ।
ਜੀ। ਜੀ ਜੀ
ਉਹਨਾਂ ਨੂੰ ਐਜੂਕੇਸ਼ਨ ਲੈਣੀ ਹੋਵੇ ਮੈਡੀ ਮੈਡੀਕਲ ਕਾਲਜ ਦੇ ਤਾਂ ਉਹਨਾਂ ਨੂੰ ਆਪਣਾ ਐਡਮਿਸ਼ਨ ਮਿਲਦੀ ਆ, ਇੰਜੀਨੀਅਰ ਕਾਲਜ ਤਾਂ ਐਡਮਿਸ਼ਨ ਮਿਲਦੀ ਹੈ। ਸਾਡੇ ਕਾਲਜਾਂ ਦਾ ਬੁਰਾ ਹਾਲ ਹੈ, ਸਾਡੇ ਸਕੂਲਾਂ ਦਾ ਬੜਾ ਬੁਰਾ ਹਾਲ ਹੈ। ਕਮੇਟੀ ਦਾ ਉਸ ਪਾਸੇ ਕੋਈ ਧਿਆਨ ਨਹੀਂ।
ਜੀ।
ਕਮੇਟੀ ਦਾ ਧਿਆਨ ਹੈ ਕਿ ਅਸੀਂ ਪੈਸਾ ਕਿਵੇਂ ਲੁੱਟਣਾ ਹੈ ਗੁਰੂ ਘਰ ਚੋਂ, ਕਿਵੇਂ। ਇੱਕ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ ਬਾਬਾ ਗੁਰਿੰਦਰ ਸਿੰਘ ਬਾਬਾ ਬੰਬੇ ਦਾ, ਦਾੜੀ ਕਾਲੀ ਕਰਦਾ ਹੈ ਤੇ ਭਾਜਪਾ ਦਾ ਉਹ ਖਾਸ ਬਸ਼ਿੰਦਾ ਹੈ, ਤੇ ਇੱਕ ਤੇ ਪੂਰਾ ਲੁੱਟਣ ਡਿਆ ਖਾਲਸਾ ਕਾਲਜ ਬੰਬੇ ਨੂੰ।
ਹਾਂਜੀ, ਜੀ
ਉੱਥੇ ਮਨਮਰਜ਼ੀ ਦੇ ਨਾਲ ਐਡਮਿਸ਼ਨਾਂ ਦਿੰਦਾ ਪੈਸੇ ਲੈ ਲੈ ਕੇ। ਇੱਕ ਪੂਰਾ ਖਾਲਸਾ ਕਾਲਜ ਸੱਤ ਏਕੜ ਦੀ ਜ਼ਮੀਨ 'ਚ ਬਹੁਤ ਵਧੀਆ ਆਰਕੀਟੈਕਟ ਨੇ ਡਿਜ਼ਾਈਨ ਕੀਤਾ ਹੋਇਆ, ਉਹਨੂੰ ਉਹਨੇ ਮੈਰਿਜ ਪੈਲਸ ਦੇ ਰੂਪ ਵਿੱਚ ਬਦਲ ਦਿੱਤਾ।
ਜੀ।
ਤੋਂ ਪੈਸੇ ਕਮਾ ਕੇ ਤੇ ਚੰਗੇ ਪੈਸੇ ਲੁੱਟਣ ਡਿਆ, ਤੇ ਫਿਰ ਬੋਰੀ ਇੱਕ ਭਰ ਕੇ ਇਹਨੂੰ ਸੁਖਬੀਰ ਨੂੰ ਭੇਜ ਦਿੰਦਾ। ਇਹਨੇ ਹੁਣ ਇੱਥੇ ਨਵੀਂ ਸਰਾਂ ਬਣ ਰਹੀ ਹੈ, ਤਿੰਨ ਛੱਤਾਂ ਤੇ ਉਹਨੂੰ ਉਹਦੇ ਨਾਂ ਕਰ ਦਿੱਤੀਆਂ ਪੰਦਰਾਂ ਸਾਲ ਲਈ, ਕਿ ਤੂੰ ਜਿਹਨੂੰ ਮਰਜ਼ੀ ਦੇ, ਤੂੰ ਜਿਹਨੂੰ ਮਰਜ਼ੀ ਵਰਤ, ਜੇ ਤੂੰ ਇਹਦੀ ਮੇਨਟੇਨੈਂਸ ਇਹਦਾ ਦੇਖ ਰੇਖ ਤੂੰ ਕਰੇਗਾ।
ਜੀ, ਜੀ
ਕਿਉਂ ਕਿਉਂ ਕਰਨਗੇ ਉਹ? ਪ੍ਰਬੰਧਕ ਕਮੇਟੀ ਦੇ ਦੋ ਸੌ ਮੈਂਬਰ, ਸਾਰਿਆਂ ਨੂੰ ਤੁਸੀਂ ਛੱਤਾਂ ਵੰਡ ਦਿਓਗੇ ਗੁਰੂ ਘਰ ਦੀਆਂ? ਤੁਸੀਂ ਤੁਹਾਡੇ ਕੋਲ ਵੀਹ ਹਜ਼ਾਰ ਜਿਹੜਾ ਮੁਲਾਜ਼ਮ ਹੈ ਉਹ ਕਾਹਦੇ ਲਈ ਹੈ?
ਜੀ ਹੂੰ।
ਤੇ ਇਹ ਇਹ ਧੰਦੇ ਜਿਹੜੇ ਕਰ ਰਹੇ ਨੇ ਇਹ ਬਹੁਤ ਨੁਕਸਾਨਦੇਹ ਨੇ ਸਾਡੀ ਕੌਮ ਲਈ ਤੇ ਅਸੀਂ ਯਤਨਸ਼ੀਲ ਹਾਂ ਕਿ ਇਹਦੇ ਤੋਂ ਮੁਕਤੀ ਪਾਈ ਜਾਵੇ।
ਭਾਈ ਸਾਹਿਬ ਜੀ, ਸਵਾਲ ਹੈਗਾ, ਪਿਛਲੇ ਸਮੇਂ ਦੇ ਵਿੱਚ ਹਨੇਰੀ ਰਾਤ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਲਗਾਇਆ, ਇਹ ਜਿਹੜੀਆਂ ਸੇਵਾਵਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਨਿਭਾਈਆਂ ਨੇ, ਕਿਵੇਂ ਲੱਗਦੀਆਂ ਤੁਹਾਨੂੰ?
ਸੇਵਾਵਾਂ ਕੋਈ ਸੇਵਾ ਕੀਤੀ ਹੋਵੇ ਤੇ ਅਸੀਂ ਉਹਨੂੰ ਉਹਦੀ ਗੱਲ ਕਰੀਏ। ਤੇ ਚਾਪਲੂਸੀ ਕਰ ਰਿਹਾ, ਚੱਪਲਾਂ ਚੱਟ ਰਿਹਾ।
ਉਹ ਤਾਂ ਕਹਿੰਦੇ ਘਰ ਘਰ ਸਿੱਖੀ ਦਾ ਪ੍ਰਚਾਰ।
ਉਹ ਸਿੱਖੀ ਦਾ ਪ੍ਰਚਾਰ ਘਰ ਘਰ ਕਰਨ ਰਿਹਾ ਨਾ, ਉਹ ਘਰ ਕਿਤੇ ਸਿੱਖੀ ਨਿਕਲੂਗੀ ਤੇ ਤੁਹਾਨੂੰ ਪਤਾ ਲੱਗ ਜਾਊਗਾ।
ਜੀ।
ਹਾਂ, ਜੇ ਉੱਥੋਂ ਚਾਪਲੂਸੀ ਨਿਕਲੂਗੀ ਤੇ ਉੱਥੋਂ ਕੀ ਪਤਾ ਲੱਗਣਾ? ਇਹ ਬੰਦਾ ਕੋਈ ਜਥੇਦਾਰੀ ਦੇ ਲਾਇਕ ਹੈ?
ਜੀ
ਇਹਨੂੰ ਜਥੇਦਾਰ ਕੌਣ ਮੰਨਦਾ? ਇਹਨੂੰ ਕਿਹਨੇ ਜਥੇਦਾਰ ਕਹਿਤਾ? ਅਸੀਂ ਤੇ ਇਹਨੂੰ ਜਥੇਦਾਰ ਨਾ ਕਿਹਾ ਤੇ ਨਾ ਮੰਨਾਂਗੇ ਤੇ ਨਾ ਹੈਗਾ।
ਜੀ।
ਇਹ ਇਹ ਬਾਦਲ ਦਾ ਚੱਪਲ ਚੁੱਕਿਆ ਤੇ ਚੱਪਲ ਚੱਟਿਆ, ਇਹ ਜਥੇਦਾਰ ਨਹੀਂਗਾ।
ਜੀ। ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਤੁਹਾਡੀ ਜਿਹੜੀ ਜਥੇਬੰਦੀ ਅੱਗੇ ਆਵੇਗੀ sgpc ਨੂੰ ਲੈ ਕੇ, ਜਦੋਂ VOTING ਹੋਏਗੀ, ਨਵੇਂ ਸਿਸਟਮ ਨੂੰ ਲੈ ਕੇ ਕੀ ਹੈਗਾ ਨਵਾਂ ਕੀ ਪੇਸ਼ ਕਰੋਗੇ ਸੰਗਤਾਂ ਵਿੱਚ?
ਦੇਖੋ, ਸਾਡਾ ਨਵਾਂ ਕੁਛ ਨਹੀਂਗਾ, ਸਾਰਾ ਕੁਛ ਗੁਰੂ ਦਾ ਦਿੱਤਾ ਹੋਇਆ।
ਜੀ।
ਗੁਰੂ ਸਾਹਿਬ ਨੇ ਸਾਨੂੰ ਜੀਵਨ ਜਾਚ ਦਿੱਤੀ ਹੈ, ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਦਿੱਤੇ ਆ, ਗੁਰੂ ਸਾਹਿਬ ਨੇ ਸਾਨੂੰ ਇਹ ਦੱਸਿਆ ਕਿ ਗੁਰੂ ਦੀ ਗੋਲਕ ਦਾ ਪੈਸਾ ਗਰੀਬ ਬੱਚਿਆਂ ਦੀ ਐਜੂਕੇਸ਼ਨ ਤੇ ਲਾਓ, ਗਰੀਬ ਦੇ ਇਲਾਜ ਲਈ ਲਾਓ, ਯਾਤਰੂ ਦੇ ਰੱਖ ਰਖਾਵ ਲਈ ਲਾਓ, ਉਹਨਾਂ ਦੇ ਲੰਗਰ ਦਾ, ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਕਰੋ, ਗੁਰੂ ਘਰ ਦੀਆਂ ਜ਼ਮੀਨਾਂ ਤੋਂ ਜਿਹੜੀ ਆਮਦਨ ਆ ਉਹ ਚੰਗੇ ਥਾਂ ਤੇ ਲਾਓ, ਗੁਰੂ ਘਰ ਦੀਆਂ ਜ਼ਮੀਨਾਂ ਨਿਲਾਮ ਨਾ ਕਰੋ, ਵੇਚੋ ਨਾ, ਉਹਨਾਂ ਦੇ ਤਬਾਦਲੇ ਕਰਕੇ ਵਿੱਚੋਂ ਪੈਸੇ ਨਾ ਖਾਓ।
ਜੀ। ਹੂੰ ਹੂੰ
ਇਹ ਸਾਰਾ ਕੁਝ ਅਸੀਂ ਠੀਕ ਕਰਕੇ ਇੱਕ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਜਿਹੜੀਆਂ ਗੁਰਿਆਈ ਦੇ ਅਧਿਕਾਰ ਦਿੱਤੇ ਨੇ ਦਸਮ ਪਾਤਸ਼ਾਹ ਨੇ ਨੰਦੇੜ ਦੇ ਵਿੱਚ, ਉਹਨਾਂ ਨੂੰ ਅਸੀਂ ਅਕਾਲ ਤਖਤ ਸਾਹਿਬ ਤੇ ਸੁਸ਼ੋਭਿਤ ਕਰਾਂਗੇ ਤੇ ਦੁਨੀਆ ਦੇ ਸਾਹਮਣੇ ਲਿਆਵਾਂਗੇ।
ਭਾਈ ਸਾਹਿਬ, ਉਹਦੇ ਚ ਇੱਕ ਇਹ ਵੀ ਸਵਾਲ ਹੈਗਾ ਵੀ ਜਿਵੇਂ ਨਵੇਂ ਜਥੇਦਾਰ ਦੀ ਨਿਯੁਕਤੀ ਕਰਨੀ ਹੁੰਦੀ ਹੈ, ਪੁਰਾਣੇ ਸਿਧਾਂਤ ਦੇ ਨਾਲ ਕੀਤੀ ਜਾਏਗੀ, ਨਵਾਂ ਕੁਝ ਹੋਏਗਾ?
ਜਥੇਦਾਰ ਦਾ ਕੋਈ ਵੱਖਰਾ ਅਹੁਦਾ ਨਹੀਂਗਾ, ਪੰਜ ਸਿੰਘਾਂ ਦੀ ਗੱਲ ਹੁੰਦੀ ਹੈ।
ਜੀ ਜੀ ਜੀ।
ਹਮੇਸ਼ਾ ਪੰਜ ਸਿੰਘ, ਪੰਜ ਪਿਆਰੇ ਜਿਹੜੇ ਨੇ ਗੁਰੂ ਸਾਹਿਬ ਦਾ ਸਰੀਰ ਮੰਨੇ ਗਏ ਨੇ।
ਜੀ।
ਪੰਜਾਂ ਤੋਂ ਹੀ ਅੰਮ੍ਰਿਤ ਦੀ ਦਾਤ ਲੈਂਦੇ ਆ। ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ, ਪੰਚੋਂ ਮੈਂ ਨਿਤ ਵਰਤਤ ਮੈਂ ਹੂੰ, ਇਹ ਗੁਰੂ ਸਾਹਿਬ ਦੇ ਆਪਣੇ ਬਚਨ ਨੇ।
ਜੀ। ਜੀ।
ਤੋ ਗੁਰੂ ਸਾਹਿਬ ਨੇ ਇਹ ਸਾਨੂੰ ਹੁਕਮ ਦਿੱਤਾ ਹੈ ਕਿ ਪੰਜ ਬਾਣੀਆਂ, ਪੰਜ ਕਕਾਰ, ਪੰਜ ਹਥਿਆਰ, ਪੰਜ ਬਾਣੀਆਂ ਦੇ ਕੇ ਜਿਹੜਾ ਖਾਲਸਾ ਸਾਜਿਆ ਦਸਮ ਪਾਤਸ਼ਾਹ ਨੇ, ਉਹਦੀ ਵੈਲਿਊ ਆ। ਉਹਦੀ ਵੈਲਿਊ ਇਹ ਆ ਕਿ ਸੀਸ ਦੇ ਕੇ, ਤਿਆਗ ਤੇ ਕੁਰਬਾਨੀ ਦੀ ਭਾਵਨਾ ਲੈ ਕੇ ਜਿਹੜੇ ਗੁਰੂ ਸਾਹਿਬ ਦੇ ਚਰਨਾਂ 'ਚ ਆਏ, ਉਹਨਾਂ ਦੀ ਇਹ ਸੰਸਥਾ ਹੈ।
ਜੀ। ਹਾਂਜੀ, ਜੀ ਜੀ
ਇਹ ਚੱਪਲ ਚੱਟਾਂ ਦੀ ਸੰਸਥਾ ਨਹੀਂ।
ਜੀ।
ਜਿਹੜਾ ਜਥੇਦਾਰ ਹੁੰਦਾ ਅਕਾਲ ਤਖਤ ਦਾ, ਇਹ ਇੱਕ ਬੁਲਾਰਾ ਹੁੰਦਾ, ਇੱਕ ਸਪੋਕਸਮੈਨ ਹੁੰਦਾ, ਇਹਦੀ ਵੱਖਰੀ ਕੋਈ ਨਿਯੁਕਤੀ ਦਾ ਉਹ ਨਹੀਂ ਹੁੰਦਾ। ਅਕਾਲ ਤਖਤ, ਕਿਉਂਕਿ ਅਕਾਲ ਤਖਤ ਨਾਲ ਅਕਾਲ ਤਖਤ ਇੱਕ ਸੁਸ਼ੋਭਿਤ ਹੋਣ ਦੀ ਥਾਂ, ਮੀਰੀ ਪੀਰੀ ਦਾ ਕਨਸੈਪਟ ਆ, ਇਸ ਕਰਕੇ ਉੱਥੋਂ ਦਾ ਸੇਵਾਦਾਰ ਸ਼੍ਰੋਮਣੀ ਹੋਣ ਕਰਕੇ ਉੱਥੇ ਉਹਨੂੰ ਕਹਿ ਦਿੱਤਾ ਜਾਂਦਾ ਜਥੇਦਾਰ ਅਕਾਲ ਤਖਤ।
ਜੀ।
ਗੱਲ ਜਥੇਦਾਰ ਅਕਾਲ ਤਖਤ ਦੀ ਵੱਖਰੀ ਕੋਈ ਪੋਸਟ ਨਹੀਂ ਗੀ, ਪੰਜ ਸਿੰਘਾਂ ਦੀ ਪੋਸਟ ਹੈ।
ਜੀ
ਉਹ ਪੰਜ ਸਿੰਘਾਂ ਦੀ ਪੋਸਟ ਹੁੰਦੀ ਨਹੀਂ ਕਦੀ ਵੀ।
ਜੀ।
ਕਿਸੇ ਵੀ ਗ੍ਰੰਥੀ ਨੂੰ ਇਹ ਬਿਠਾ ਦਿੰਦੇ ਨੇ ਗੜਗੱਜ ਦੇ ਨਾਲ ਤੇ ਗੁਰਬਚਨ ਸਿੰਘ ਦੇ ਨਾਲ ਜਾਂ ਵੇਦਾਂਤੀ ਦੇ ਨਾਲ। ਇਹਨਾਂ ਤੇ ਮਰਿਆਦਾ ਦਾ ਘਾਣ ਕੀਤਾ ਹੋਇਆ ਤੇ ਗੁਰੂ ਸਾਹਿਬ ਦੇ ਨਾਲ ਧਰੋਹ ਕਰ ਰਹੇ ਨੇ ਲੋਕ।
ਜੀ ਜੀ। ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ sgpc ਨੂੰ ਲੈ ਲੈ ਕੇ ਲੜਾਈ ਵਿੱਢੀ ਹੋਈ ਹੈ, ਸੰਗਤਾਂ ਦੇ ਵਿੱਚ ਜਾਂਦੇ ਹੈਗੇ ਹੋ, ਜਿਵੇਂ ਇਲੈਕਸ਼ਨ ਦੀ ਗੱਲ ਕਰੀ, ਪੰਦਰਾਂ ਸਾਲ ਇਲੈਕਸ਼ਨ ਨਹੀਂ ਹੋਏ, ਤੁਹਾਨੂੰ ਕੀ ਲੱਗਦਾ ਸਰਕਾਰ ਇਲੈਕਸ਼ਨ ਕਰਵਾਏਗੀ?
ਇਹ ਕਰਵਾਵੇ ਨਾ ਕਰਵਾਵੇ, ਸਾਡਾ ਫਰਜ਼ ਬਣਦਾ ਜਦੋਜਹਿਦ ਕਰਨਾ।
ਜੀ ਜੀ।
ਅਸੀਂ ਸਿੱਖ ਸੰਗਤ ਨੂੰ ਸੁਚੇਤ ਕਰੀਏ ਕਿ ਸਾਡੇ ਹੱਕ ਜਿਹੜੇ ਜਿਹੜੀ ਭਾਜਪਾ ਸਰਕਾਰ ਨਹੀਂ ਦੇ ਰਹੀ, ਜਦੋਂ ਸਾਡੇ ਹੱਕ ਨਹੀਂ ਦੇ ਰਹੀ ਤੇ ਇਹਨਾਂ ਨੂੰ ਅਸੀਂ ਕੀ ਦੇਣਾ, ਇਹਦੇ ਲਈ ਆਪਣੇ ਯਤਨ ਕਰੋ, ਇਹਦੇ ਲਈ ਆਪਣੇ ਆਪ ਨੂੰ ਤਿਆਰ ਕਰੋ ਵੀ ਅਸੀਂ ਇਹਨਾਂ ਨਾਲ ਕਿਵੇਂ ਨਜਿੱਠਣਾ।
ਜੀ ਜੀ ਜੀ।
ਹਾਂ, ਆਪੇ ਸਾਰਾ ਕੁਝ ਹੋ।
ਸੋ ਭਾਈ ਸਾਹਿਬ ਜੀ, ਅਖੀਰ ਦੇ ਵਿੱਚ ਸਵਾਲ ਕਰਦਾ ਕਿ ਵੀ ਜਿਵੇਂ ਅੱਜ ਰੇਰੂ ਸਾਹਿਬ ਦੇ ਵਿੱਚ ਤੁਸੀਂ ਮੀਟਿੰਗ ਕੀਤੀ ਹੈ, ਸੰਗਤਾਂ ਦੇ ਵਿੱਚ ਮੇਨ ਮੇਨ ਸੰਗਤਾਂ ਪਹੁੰਚੀਆਂ ਅੱਜ ਹੈਗੀਆਂ ਨੇ, ਬਹੁਤ ਵ- ਵੱਡਾ ਇਕੱਠ ਸੀਗਾ, ਤੇ ਸੰਗਤਾਂ ਨੂੰ ਕੀ ਅਹ, ਇਸ ਸੁਨੇਹਾ ਦਿੰਦੇ ਹੋ?
ਸੁਨੇਹਾ ਦੇਤਾ ਅਸੀਂ ਕਿ ਇੱਕ ਤੇ ਹਰੇਕ ਜਿਹੜਾ ਅਸੀਂ ਕੈਂਡੀਡੇਟ ਜਿਹੜੇ ਨਿਯੁਕਤ ਕੀਤੇ ਨੇ, ਜਿਹੜੇ ਸਾਡੇ ਜ਼ਿਲ੍ਹਾ ਜਥੇਦਾਰ ਨੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਕਿ ਹਰੇਕ ਪਿੰਡ ਦੇ ਵਿੱਚ ਆਪਣੀ ਪਹੁੰਚ ਕਰੋ।
ਜੀ ਭਾਈ ਸਾਹਿਬ। ਜੀ।
ਉੱਥੋਂ ਦੇ ਚੰਗੇ ਜਿਹੜੇ ਤੁਹਾਡੇ ਨਾਲ ਕਮਾਂਡਰ ਤੁਰਨਾ ਚਾਹੁੰਦੇ ਨੇ, ਉਹਨਾਂ ਦਾ WhatsApp number ਬਣਾਓ, ਉਹਨਾਂ ਦਾ ਟੈਲੀਫੋਨ ਨੰਬਰ ਲਓ, ਤੁਸੀਂ ਇੱਕ ਆਵਾਜ਼ ਮਾਰੋ ਤੇ ਸਾਰਾ ਇਲਾਕਾ ਇੱਕ ਘੰਟੇ 'ਚ ਇਕੱਠਾ ਹੋ ਜਾਏ।
ਜੀ। ਜੀ।
ਇਸ ਤਰ੍ਹਾਂ ਦਾ ਇੱਕ ਇੰਤਜ਼ਾਮ ਕਰਨ ਲਈ ਇਹ ਪ੍ਰੇਰਨਾ ਸੀਗੀ ਸਾਡੀ ਸਾਰੇ ਸਿੰਘਾਂ ਨੂੰ ਵੀ ਅਸੀਂ ਬਹੁਤ ਘੱਟ ਵਸੀਲਿਆਂ ਨਾਲ ਚੰਗੀ ਆਊਟਪੁੱਟ ਕੱਢ ਸਕੀਏ।
ਜੀ ਜੀ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀਗੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ, ਜਿਨ੍ਹਾਂ ਨੇ ਗੱਲਬਾਤ ਕੀਤੀ। ਅੱਜ ਇਕੱਠ ਸੀਗਾ, ਮੀਟਿੰਗ ਸੀਗੀ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਸਾਹਨੇਵਾਲ ਦੇ ਵਿੱਚ। ਸੋ ਜਿਹੜੀ ਗੱਲਬਾਤ ਕੀਤੀ ਹੈ, ਬੜੇ ਉਹਨਾਂ ਨੇ ਜਿਹੜੀ ਅਹ, ਦਿੱਤੇ ਨੇ ਜਵਾਬ ਦਿੱਤੇ ਹੈਗੇ ਨੇ ਸਵਾਲਾਂ ਦੇ। ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਭਾਈ ਸਾਹਿਬ ਜੀ, ਸਮਾਂ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।